Punjab Agriculture Management Extension Training Institute PAMETI PAU campus Ludhiana ਅਤੇ ਜੋ NIAM ਦੇ ਵਿੱਚ National Institute of Agricultural Marketing ਹੈ, ਇਹਨਾਂ ਦੋਨਾਂ ਵੱਲੋਂ ਜਿਹੜਾ ਕੋਲੈਬੋਰੇਟਿਵ ਪ੍ਰੋਗਰਾਮ ਹੈ, ਉਹ 3 ਰੋਜ਼ਾ ਪ੍ਰੋਗਰਾਮ 27 ਤਰੀਕ ਤੋਂ ਲੈ ਕੇ ਅੱਜ 29 ਤੱਕ ਜਿਹੜਾ ਇਹ ਲਿਖਿਆ ਗਿਆ ਹੈ, New Dimensions in Agricultural Marketing। ਇਹ ਬਹੁਤ ਹੀ ਅਹਿਮ ਵਿਸ਼ਾ ਹੈ, ਕਿਉਂਕਿ ਜੋ ਕੁਝ ਖੇਤੀ ਸਾਡੀ ਇਸ ਵੇਲੇ ਚੱਲ ਰਹੀ ਹੈ, ਉਹ ਸਾਰੀ ਪ੍ਰੋਡਕਸ਼ਨ ਓਰੀਐਂਟਡ ਹੈ। ਸਾਡਾ ਜ਼ਿਮੀਂਦਾਰ, ਸਾਡੇ ਫਾਰਮਰਸ ਸਭ ਤੋਂ ਪਹਿਲਾਂ ਉਹ ਇਹ ਹੈ ਵੀ ਜੋ ਵੀ ਜਿੰਸ ਪੈਦਾ ਕਰਦੇ ਆ, ਉਹਦੀ ਪ੍ਰੋਡਕਸ਼ਨ ਕਰ ਲੈਂਦੇ ਆ ਅਤੇ ਉਸ ਤੋਂ ਬਾਅਦ ਦੇ ਵਿੱਚ ਹੀ ਇਹ ਹੁੰਦਾ ਵੀ ਹੁਣ ਇਹਨੂੰ ਵੇਚਣਾ ਕਿੱਥੇ ਹੈ, ਜਦੋਂ ਕਿ ਚਾਹੀਦਾ ਇਹ ਹੈ ਵੀ ਇਹਨੂੰ ਮਾਰਕੀਟ ਓਰੀਐਂਟਡ ਬਣਾਉਣਾ। ਪਹਿਲਾਂ ਦੇਖਣਾ ਕਿਹੜੀ ਚੀਜ਼ ਦੀ ਡਿਮਾਂਡ ਹੈ, ਕਿੰਨੀ ਡਿਮਾਂਡ ਹੈ, ਕਿੱਥੇ ਇਸ ਦੀ ਡਿਮਾਂਡ ਹੈ, ਕਿਹਦੇ ਦੁਆਰਾ ਇਸ ਦੀ ਡਿਮਾਂਡ ਹੈ। ਸੋ ਇਹ ਮਾਰਕੀਟ ਓਰੀਐਂਟਡ ਬਣਾਵਾਂਗੇ ਤਾਂ ਸਾਨੂੰ ਫਿਰ ਪੈਦਾ ਕਰਕੇ ਜਿੰਸ ਨੂੰ ਕੋਈ ਦਿੱਕਤ ਨਹੀਂ ਆਏਗੀ। ਸਿਰਫ ਜਿਹੜੀਆਂ ਜਿਵੇਂ ਪੰਜਾਬ ਦੇ ਵਿੱਚ ਕਣਕ, ਝੋਨਾ ਹੈ, ਕਿਉਂਕਿ ਇਹਨਾਂ ਦੇ ਲਈ MSP ਜਾਂ ਜਿਹੜਾ ਮਿਨੀਮਮ ਘੱਟੋ ਘੱਟ ਜਿਹੜਾ ਭਾਅ ਨਿਸ਼ਚਿਤ ਹੈ, ਉਹਦੀ ਮੰਡੀਕਰਨ ਸੌਖੀ ਤਰ੍ਹਾਂ ਹੋ ਜਾਂਦਾ ਹੈ। ਬਾਕੀ ਦੀਆਂ ਜਿੰਸਾਂ 'ਚ ਬਹੁਤ ਸਮੱਸਿਆ ਆਉਂਦੀ ਹੈ, ਖਾਸ ਤੌਰ 'ਤੇ ਕਿਉਂਕਿ ਜਦੋਂ ਪੰਜਾਬ ਦੇ ਵਿੱਚ ਹੁਣ ਦੋ ਜਿੰਸਾਂ ਦੀ ਖੇਤੀ ਬਣੀ ਹੋਈ ਹੈ, ਕਣਕ ਝੋਨੇ ਦੀ, ਔਰ ਇਹਦੀਆਂ ਕਿਉਂਕਿ ਮੋਨੋਕਲਚਰ ਦੀਆਂ ਜਾਂ ਇਹਨਾਂ ਇਸ ਕ੍ਰੌਪ ਰੋਟੇਸ਼ਨ ਦੀਆਂ, ਇਸ ਫਸਲੀ ਚੱਕਰ ਦੀਆਂ ਆਪਦੀਆਂ ਸਮੱਸਿਆਵਾਂ, ਜਿਵੇਂ ਪਾਣੀ ਚਲਿਆ ਗਿਆ ਨੀਚੇ, ਪ੍ਰਦੂਸ਼ਣ ਬਹੁਤ ਜ਼ਿਆਦਾ ਹੋ ਗਿਆ, ਸੋਇਲ ਦੀ ਵੀ ਪ੍ਰੋਬਲਮ ਆ ਰਹੀ ਹੈ, ਪੀਕ ਸੀਜ਼ਨ ਕ੍ਰੀਏਟ ਹੋ ਗਿਆ। ਸੋ ਇਹਨਾਂ ਸਮੱਸਿਆ ਨੂੰ ਦੇਖਦਿਆਂ ਹੋਇਆਂ ਜਦੋਂ ਵੀ ਕਿਤੇ ਬਦਲਦਾ ਸੋਚਦੇ ਹਾਂ ਡਿਵਰਸੀਫਿਕੇਸ਼ਨ ਦਾ, ਵੀ ਖੇਤੀ 'ਚ ਭਿੰਨਤਾ ਲਿਆਂਦੀ ਜਾਵੇ, ਜਿਹੜੀਆਂ ਫਸਲਾਂ ਦੇ ਨਾਲ ਭਿੰਨਤਾ ਲਿਆਂਦੀ ਜਾਂਦੀ ਹੈ, ਉਹਨਾਂ ਦੀ ਮੰਡੀਕਰਨ ਦੀ ਸਮੱਸਿਆ ਆ ਜਾਂਦੀ ਹੈ। ਭਾਵੇਂ ਉਹ ਕੋਈ ਫਸਲ ਦੇਖ ਲਓ ਤੁਸੀਂ, ਪਹਿਲਾਂ ਜਿਵੇਂ ਸੂਰਜਮੁਖੀ ਦੇ ਵਿੱਚ ਵੀ ਬਹੁਤ ਭਰਪੂਰ ਕੋਸ਼ਿਸ਼ ਕੀਤੀ ਗਈ, ਗੰਨੇ ਦੇ ਵਿੱਚ ਬਹੁਤ ਭਰਪੂਰ ਕੋਸ਼ਿਸ਼ ਕੀਤੀ ਗਈ, ਇਸ ਤਰ੍ਹਾਂ ਹੋਰ ਬਹੁਤ ਸਾਰੀਆਂ ਫਸਲਾਂ ਦੇ ਵਿੱਚ, ਅਤੇ ਉਹਨਾਂ 'ਚ ਵੀ ਇਹੀ ਹੈ, ਜਦੋਂ ਉਹਨਾਂ ਦੀ ਉਤਪਾਦਨ ਇੱਕ ਲੈਵਲ ਤੋਂ ਵੱਧਦਾ ਹੈ ਤਾਂ ਉਹਦੀ ਮੰਡੀਕਰਨ ਦੇ ਵਿੱਚ ਦਿੱਕਤ ਆ ਜਾਂਦੀ ਹੈ। ਸੋ ਇਹਨਾਂ ਦਿੱਕਤਾਂ ਨੂੰ ਮੱਦੇਨਜ਼ਰ ਰੱਖਦਿਆਂ National Institute of Agriculture Management ਇਹਨਾਂ ਨੇ ਔਰ ਇਹ ਸੋਚਿਆ ਵੀ ਇੱਕ ਪ੍ਰੋਗਰਾਮ ਸਪਾਂਸਰ ਕੀਤਾ ਜਾਵੇ, ਜਿਹਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਬਹੁਤ ਹੀ ਪ੍ਰੋਗਰੈਸਿਵ ਫਾਰਮਰ, ਸਿਰਕੱਢ ਫਾਰਮਰ, ਜਿਹੜੇ ਆਪ ਇੰਟਰਪ੍ਰੈਨਿਓਰਿੰਗ ਹੈ, ਜਿਹੜੇ ਆਪ ਉੱਦਮੀ ਹੈ, ਕੋਈ ਨਾ ਕੋਈ ਚੀਜ਼ ਆਪ ਪੈਦਾ ਕਰਕੇ ਆਪ ਵੇਚਦੇ ਆ, ਉਹਨਾਂ ਨੂੰ ਵੀ ਬੁਲਾਇਆ ਗਿਆ। ਇਵੇਂ ਹੀ ਮਾਰਕਫੈੱਡ ਦੇ ਅਦਾਰੇ ਤੋਂ, ਕੋਆਪਰੇਟਿਵ ਦੇ ਮਹਿਕਮੇ ਤੋਂ, ਡਿਪਾਰਟਮੈਂਟ ਆਫ ਐਗਰੀਕਲਚਰ ਦੇ ਮਾਰਕੀਟਿੰਗ ਵਿੰਗ ਤੋਂ, ਵੇਰਕਾ ਮਿਲਕ ਪਲਾਂਟ ਤੋਂ ਅਤੇ ਇਸ ਤਰ੍ਹਾਂ ਕਈ ਅਦਾਰਿਆਂ ਦੇ ਵਿੱਚੋਂ ਵੱਖ-ਵੱਖ ਜਿਹੜੇ ਟ੍ਰੇਨੀਜ਼ ਹੈਗੇ ਆ, ਸਿੱਖਿਆਰਥੀ ਹੈ, ਇਸ ਪ੍ਰੋਗਰਾਮ 'ਚ ਭਾਗ ਲੈਣ ਲਈ ਪਹੁੰਚੇ ਔਰ ਉਹਨਾਂ ਵਾਸਤੇ ਇਸ 3 ਦਿਨ ਦੇ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਲੈਕਚਰ ਹੈ, ਵੱਖ-ਵੱਖ ਰਿਸੋਰਸ ਪਰਸਨ ਨੇ, ਉਹ ਬਹੁਤ ਚੰਗੀ ਤਰ੍ਹਾਂ ਇਹਨਾਂ ਦੇ ਨਾਲ ਸਾਂਝਾਂ ਪਾਈਆਂ। ਖੇਤੀ ਮੰਡੀਕਰਨ ਦੇ ਵਿੱਚ ਖਾਸ ਤੌਰ 'ਤੇ ਜਦੋਂ ਅਸੀਂ ਚੀਜ਼ ਵੇਚਣੀ ਹੈ ਤਾਂ ਜ਼ਰੂਰੀ ਹੈ ਵੀ ਉਹਦੀ ਪ੍ਰਾਇਮਰੀ ਪ੍ਰੋਸੈਸਿੰਗ ਪਹਿਲਾਂ ਫਾਰਮ ਲੈਵਲ 'ਤੇ ਹੋ ਜੇ, ਕਿਸ ਤਰ੍ਹਾਂ ਉਹਨੂੰ sorting, grading, packing, labelling, branding ਕਿਸ ਤਰ੍ਹਾਂ ਕਰਨਾ ਹੈ, ਇਹ ਸਾਰੀਆਂ ਚੀਜ਼ਾਂ। ਅਤੇ ਉਸ ਤੋਂ ਬਾਅਦ 'ਚ ਉਹਨੂੰ ਉਹਦੀ ਵਿੱਚ ਜਿਹੜੀ ਇੱਕ ਤਰ੍ਹਾਂ ਦੀ ਵੈਲਿਊ ਐਡੀਸ਼ਨ ਹੋ ਜਾਂਦੀ ਹੈ, ਉਹਦੇ ਵੇਚ ਮੁੱਲ 'ਚ ਵਧਾਰਾ ਆਉਂਦਾ। ਇਸੇ ਤਰ੍ਹਾਂ ਹੀ ਵੱਖ-ਵੱਖ ਜਿਹੜੇ ਇਹਦੇ ਵਿੱਚ ਖਾਸ ਤੌਰ 'ਤੇ ਮੈਂ ਧੰਨਵਾਦ ਕਰੂੰਗਾ ਮੈਡਮ ਡਾਕਟਰ ਹੇਮਾ ਯਾਦਵ ਮੈਡਮ, ਜਿਹੜੇ ਡਾਇਰੈਕਟਰ ਨੇ NIAM ਦੇ, National Institute of Agriculture Management Jaipur ਦੇ। ਉਹ ਆਪ ਖੁਦ ਇਸ ਟ੍ਰੇਨਿੰਗ ਦੇ ਵਿੱਚ ਬਹੁਤ ਸਾਰੇ ਉਹਨਾਂ ਨੇ ਲੈਕਚਰਸ ਵੀ ਡਿਲੀਵਰ ਕੀਤੇ ਆ ਔਰ ਸਾਡੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਇਸ ਪ੍ਰੋਗਰਾਮ ਦੀ ਕੋਆਰਡੀਨੇਸ਼ਨ ਕੀਤੀ ਹੈ ਅਤੇ ਉਹਨਾਂ ਨੇ ਆਪ ਵੀ ਬਹੁਤ ਸਾਰੇ ਲੈਕਚਰਸ ਵੀ ਡਿਲੀਵਰ ਕੀਤੇ ਆ, ਬਹੁਤ ਸਾਰੀ ਸਾਂਝ ਪਾਈ ਹੈ ਸਾਰੇ ਇਹਨਾਂ ਸਿੱਖਿਆਰਥੀਆਂ ਦੇ ਨਾਲ।
नमस्कार, मैं राष्ट्रीय कृषि विपणन संस्था जयपुर से डायरेक्टर हूँ, निदेशक के पद पर कार्यरत कर रही हूँ। हेमा यादव नाम है मेरा। हमारे इंस्टीट्यूट को बेहतर रूप से जाना जाता है National Institute of Agriculture Marketing, NIAM के नाम से जाना जाता है, जो कि Ministry of Agriculture and Farmers Welfare, Government of India के अंतर्गत ये संस्था आता है। हम इस संस्था के थ्रू एग्रीकल्चर मार्केटिंग, कृषि विपणन के द्वारा प्रशिक्षण देते हैं और जिस शोध में करते हैं और हम जितने भी देश के अंदर मार्केटिंग से संबंधित समस्याएं हैं उसका निवारण करने के लिए हम कार्य करते हैं। इसी श्रृंखला के अंदर हमने यहाँ पर लुधियाना pameti के साथ जुड़ करके हमने एक मार्केटिंग से लेकर के एक कार्यक्रम का आयोजन किया है और इस कार्यक्रम का यही उद्देश्य है कि पंजाब क्योंकि प्रोडक्शन में अग्रणी है और पंजाब के फार्मर्स ने को पूरे देश में उनका एग्जाम्पल दिया जाता है, उसी को देखते हुए हमने कहा कि किस तरीके से पंजाब के फार्मर्स के से जितने भी मार्केटिंग और विपणन से संबंधित जो भी उनका जो प्रॉब्लम्स हैं और या उनको कुछ नई दिशा यदि हम दे सकते हैं तो उसी के लिए हम यहाँ पे pameti के थ्रू हमने यहाँ पर एक प्रोग्राम का आयोजन किया है।
जो आज का जो प्रोग्राम है, उनमें कौन कौन जो डिपार्टमेंट शामिल हुए हैं, तो किस बारे में आपने बात की?
इस कार्यक्रम के अंदर क्योंकि मार्केटिंग से संबंधित था तो इसके अंदर ज़्यादातर फार्मर्स हैं जो कि एंटरप्रेन्योर्स भी हैं जिन्होंने फर्स्ट लेवल ऑफ प्रोसेसिंग कर दी है और उनके पास कुछ प्रोडक्ट्स हैं और देखकर बहुत प्रसन्नता होती है कि पंजाब के अंदर फार्मर्स हैं जो कि बहुत इनोवेटिव हैं, जिन्होंने एग्रो टूरिज़्म के अंदर एक्सपेरिमेंट किया है और एग्रो टूरिज़्म के माध्यम से अपने सामान को बेच रहे हैं। हनी प्रोसेसिंग के अंदर और जिंजर प्रोसेसिंग, टर्मरिक प्रोसेसिंग और जितने भी हर्बल प्रोडक्ट्स हैं उनके माध्यम से SHG groups, NGOs और इंडिविजुअल फार्मर्स हैं जो कि यहाँ पर इस कार्यक्रम में सम्मिलित हैं। इसके अलावा जो मार्केटिंग फेडरेशंस हैं उनके भी कुछ ऑफिसर्स यहाँ पे मौजूद हैं, क्योंकि समझने में ये आता है कि स्टेट के अंदर यदि मार्केटिंग की यदि जो मुख्य जो जिम्मेवारी निभानी है वो मार्केटिंग फेडरेशंस हैं, जो कि small farmers, entrepreneurs, ladies, women, SHGs, NGOs को जितने भी उनके जो स्मॉल प्रोडक्ट्स हैं उनको मार्केटिंग का एक चैनल प्रदान करें। तो मार्कफेड, वेरका, एंटरप्रेन्योर्स, एग्रीकल्चर यूनिवर्सिटी, pameti की ऑफिसर्स हैं जो कि आगे जाकर के मार्केटिंग में एक रोल निभाएंगे।
ਇੰਨਾ ਵਧੀਆ ਗਿਆਨ ਵੰਡਿਆ ਗਿਆ। ਇਹ ਉੱਦਮ ਕਰਨ ਵਾਸਤੇ ਮੈਂ pameti ਦੇ ਡਾਇਰੈਕਟਰ ਡਾਕਟਰ ਧਾਲੀਵਾਲ ਨੂੰ ਔਰ ਮੈਡਮ ਹੇਮਾ ਯਾਦਵ, ਜੋ ਡਾਇਰੈਕਟਰ ਨੇ NIAM ਜੈਪੁਰ ਤੋਂ, ਉਹ 3 ਦਿਨ ਵਾਸਤੇ ਇੱਥੇ ਕੈਂਪ ਕੀਤਾ ਸੀ ਉਹਨਾਂ ਨੇ ਪੀਜੀ ਵਿੱਚ। ਤਾਂ ਮੈਂ ਸਮਝਦਾ ਕਿ ਪੰਜਾਬ ਦੇ ਵਾਸਤੇ ਇਹ ਇੱਕ ਬਹੁਤ ਹੀ ਅੱਛੀ ਅਪਰਚੂਨਿਟੀ ਸੀਗੀ। ਜਿਹੜੇ ਵੀ ਟ੍ਰੇਨੀ ਆ, ਜਿਨ੍ਹਾਂ ਨੇ ਟ੍ਰੇਨਿੰਗ ਹਾਸਲ ਕੀਤੀ ਆ, ਉਹਦੇ ਨਾਲ ਜੋ ਫਾਇਦਾ ਹੋਣ ਵਾਲਾ ਕਿਸਾਨੀ ਦਾ, ਉਹ ਬਹੁਤ ਹੀ ਵੱਡਮੁੱਲਾ ਹੋਇਆ।